ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਤੰਦਰੁਸਤੀ ਤਰੱਕੀ ਦੇਵੇ ਜੀ, ਤੁਸੀਂ ਖੁਸ਼ ਰਹੋ ਸਦਾ। ਤੇ ਆਪਾਂ ਗੱਲ ਕਰਦੇ ਹਾਂ ਜੀ, ਜਿਹੜੇ ਲੋਕ ਔਰਤਾਂ ਨੂੰ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ, ਚਾਹੇ ਉਹ ਜੈਂਟਸ ਆ ਤੇ ਚਾਹੇ ਉਹ ਲੇਡੀਜ਼ ਨੇ, ਹਨਾ, ਤਾਂ ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਵੀ ਦੂਜੇ ਨੂੰ ਵਕਤਾਂ 'ਚ ਪਾਉਣ ਵਾਲਾ ਇੱਕ ਦਿਨ ਆਪ ਵੀ ਵਕਤਾਂ 'ਚ ਪੈ ਜਾਂਦਾ ਹੈ ਨਾ। ਪਰਮਾਤਮਾ ਦੇ ਘਰੇ ਦੇਰ ਹੈ, ਹਨੇਰ ਨਹੀਂ, ਹਨਾ। ਜਦੋਂ ਤੁਸੀਂ ਕਿਸੇ ਦੇ ਇਮੋਸ਼ਨਲ ਨਾਲ ਖੇਡਦੇ ਹੋ, ਤੁਸੀਂ ਕਿਸੇ ਦੀਆਂ ਭਾਵਨਾਵਾਂ ਦਾ ਮਜ਼ਾਕ ਉਡਾਉਂਦੇ ਹੋ, ਮਜ਼ਾ ਲੈਂਦੇ ਹੋ, ਤੁਹਾਨੂੰ ਅੱਛਾ ਲੱਗਦਾ, ਸਵਾਦ ਲੈਂਦੇ ਹੋ ਵੀ ਕੌਣ ਕਿਵੇਂ ਦਾ ਜਾਂ ਉਹਦੀ ਕੀ ਸੋਚ ਆ, ਕੀ ਥਿੰਕਿੰਗ ਹੈ, ਇਹ ਚੀਜ਼ਾਂ ਤੁਸੀਂ ਉਹਦੇ ਨਾਲ ਕਰਦੇ ਹੋ, ਹਨਾ। ਤੇ ਫਿਰ ਜਿੱਦਾਂ ਕਈ ਲੋਕਾਂ ਦੀ ਫਿਤਰਤ ਹੁੰਦੀ ਹੈ ਵੀ ਮੱਛੀ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਣਾ, ਜਦੋਂ ਤੜਫਣ ਲੱਗ ਜਾਂਦੀ ਉਹਨੂੰ ਫੇਰ ਪਾਣੀ ਦੇ ਵਿੱਚ ਸੁੱਟਣਾ, ਫੇਰ ਬਾਹਰ ਕੱਢਣਾ, ਫੇਰ ਸੁੱਟਣਾ। ਤੁਸੀਂ ਐਵੇਂ ਲੋਕਾਂ ਤੋਂ ਸਵਾਦ ਲੈਂਦੇ ਹੋ, ਤੁਸੀਂ ਆਨੰਦ ਲੈਂਦੇ ਹੋ ਦੂਜੇ ਦੀ ਜਾਨ ਨਿਕਲਦੀ ਦਾ, ਜਾਣੀ ਕਿ ਮੌਤ ਆਉਂਦੀ ਦਾ, ਹਨਾ। ਤੇ ਤਿਆਰ ਰਿਹਾ ਕਰੋ, ਮੌਤ ਤੁਹਾਨੂੰ ਵੀ ਆਉਣੀ ਹੈ। ਉਹ ਐ ਨਹੀਂ ਪਤਾ ਵੀ ਉਦੋਂ ਵੀ ਦਰਦਨਾਕ ਹੋਵੇ। ਚਲੋ ਮੰਨਿਆ ਮੱਛੀ ਨੂੰ ਪਾਣੀ ਤੋਂ ਬਾਹਰ ਕੱਢ ਦੋਗੇ ਤਾਂ ਉਹ ਦੋ ਚਾਰ ਮਿੰਟਾਂ 'ਚ ਤੜਫ ਕੇ ਮਰ ਜਾਊਗੀ, ਹਨਾ। ਅੱਧਾ ਘੰਟਾ ਤਾਂ ਕਿਸੇ ਦੀ ਮੌਤ 'ਤੇ ਲੱਗਦਾ ਵੀ ਨਹੀਂ, ਦੋ ਚਾਰ ਮਿੰਟਾਂ ਦੀ ਗੱਲ ਹੁੰਦੀ ਆ, ਹਨਾ। ਤਾਂ ਤੁਸੀਂ ਆਪ ਹਿਸਾਬ ਲਾ ਲਓ ਵੀ ਜੇ ਤੁਹਾਨੂੰ ਪਰਮਾਤਮਾ ਨੇ ਵਕਤਾਂ 'ਚ ਪਾਤਾ, ਤੁਹਾਨੂੰ ਹਸਪਤਾਲਾਂ ਦੇ ਵਿੱਚ ਪਾਤਾ, ਹਨਾ, ਤੁਹਾਡੀ ਮੌਤ ਰੱਬ ਨੇ ਐਸੀ ਕਰਤੀ ਕਿ ਤੁਹਾਨੂੰ ਪਤਾ ਵੀ ਸਾਰਾ ਹੋਣਾ, ਤੁਸੀਂ ਬੋਲ ਵੀ ਨਹੀਂ ਸਕਣਾ ਤੇ ਖਾ ਵੀ ਨਹੀਂ ਸਕਣਾ, ਹਨਾ, ਤੇ ਤੁਹਾਡੀ ਜਿਉਂਦਿਆਂ ਦੀ ਜ਼ਿੰਦਗੀ ਨਰਕ ਕਹੋਗੀ, ਤੇ ਫਿਰ ਇਦੋਂ ਵੱਡਾ ਤਾਂ ਕੋਈ ਸੰਤਾਪ ਹੋ ਨਹੀਂ ਸਕਦਾ। ਪਰਮਾਤਮਾ ਦੀ ਰਜ਼ਾ 'ਚ ਰਹਿਣ ਵਾਲਿਆਂ ਦੇ ਨਾਲ ਤੁਸੀਂ ਪੰਗੇ ਨਾ ਲਿਆ ਕਰੋ, ਉਹਨਾਂ ਦੇ ਜਜ਼ਬਾਤਾਂ ਨਾਲ ਤੇ ਉਹਦੇ ਅਰਮਾਨਾਂ ਨਾਲ ਨਾ ਖੇਡਿਆ ਕਰੋ, ਕਿਉਂਕਿ ਜੋ ਵਾਹਿਗੁਰੂ ਤੇ ਸਾਰਾ ਕੁਝ ਛੱਡ ਕੇ ਰੱਖਦੇ ਨਾ, ਜੋ ਪਰਮਾਤਮਾ ਤੇ ਡੋਰੀਆਂ ਛੱਡ ਕੇ ਰੱਖਦੇ ਆ, ਜਿਨ੍ਹਾਂ ਨੂੰ ਇਹ ਪਤਾ ਹੁੰਦਾ ਵੀ ਪਰਮਾਤਮਾ ਦੀ ਮਰਜ਼ੀ ਦੇ ਬਿਨਾਂ ਪੱਤਾ ਨਹੀਂ ਹਿਲਦਾ, ਪਰਮਾਤਮਾ ਜੋ ਸਾਡੇ ਲਈ ਕਰੂਗਾ ਚੰਗਾ ਕਰੂਗਾ, ਹਨਾ, ਕਦੇ ਪਰਮਾਤਮਾ ਮਾੜਾ ਕਰਦਾ ਨਹੀਂ। ਇਹ ਤਾਂ ਆਪਣੀ ਸੋਚ ਹੁੰਦੀ ਆ ਵੀ ਰੱਬ ਨੇ ਮੇਰੇ ਨਾਲ ਮਾੜਾ ਕੀਤਾ। ਤੇ ਉੱਥੇ ਗੱਲ ਆ ਕੇ ਮੁੱਕ ਜਾਂਦੀ ਹੈ ਵੀ ਤੁਸੀਂ ਪਰਮਾਤਮਾ ਤੋਂ ਡਰਦੇ ਨਹੀਂ, ਤੁਸੀਂ ਸਵਾਦ ਲੈਂਦੇ ਹੋ, ਤੁਸੀਂ ਔਰਤਾਂ ਨੂੰ ਤੰਗ ਕਰਦੇ ਹੋ। ਕਈ ਥਾਵਾਂ ਤਾਂ ਔਰਤਾਂ ਹੀ ਔਰਤ ਦੀਆਂ ਬੈਰੀ ਬਣੀਆਂ ਹੋਈਆਂ ਤੇ ਕਈ ਥਾਵਾਂ ਤੇ ਮਰਦ ਵੀ ਔਰਤਾਂ ਨੂੰ ਤੰਗ ਕਰਦੇ ਆ। ਸੋ ਇਹ ਭੁਲੇਖਿਆਂ 'ਚੋਂ ਬਾਹਰ ਆ ਜਾਓ ਕਿ ਕਿਸੇ ਨੂੰ ਦੁੱਖ ਦੇਣ ਵਾਲੇ ਖੁਦ ਸੌਖੇ ਰਹਿਣਗੇ, ਕਦੇ ਸੋਚਿਓ ਵੀ ਨਾ। ਜੇ ਤੁਸੀਂ ਕਿਸੇ ਦੀ ਦਿਲੋਂ ਬਦਦੁਆ ਲੈ ਲਈ, ਤੁਹਾਨੂੰ ਕਿਸੇ ਨੇ ਹਾਅ ਮਾਰਤੀ ਜਾਂ ਕਿਸੇ ਨੇ ਵੀ ਦੁਖੀ ਹੋ ਕੇ ਤੁਹਾਨੂੰ ਕੋਈ ਦਿਲੋਂ ਗੱਲ ਕਹਿਤੀ ਨਾ ਵੀ ਤੂੰ ਮੇਰੇ ਨਾਲ ਐਂ ਕੀਤਾ ਤੇ ਪਰਮਾਤਮਾ ਤੇਰੇ ਨਾਲ ਕਰੇ, ਤੈਨੂੰ ਰੱਬ ਦੇਖੇ। ਜਿਹੜੇ ਬੰਦੇ ਨੇ ਇੰਨੀ ਗੱਲ ਹੀ ਮੁਕਾਤੀ ਨਾ ਵੀ ਤੂੰ ਮੇਰੇ ਨਾਲ ਐਂ ਕੀਤੀ ਹੈ ਤੇ ਤੈਨੂੰ ਰੱਬ ਦੇਖੇ, ਹਨਾ, ਜਿਹੜਾ ਬੰਦਾ ਸਬਰ ਕਰਕੇ ਉਹ ਰੱਬ ਤੇ ਛੱਡ ਦਿੰਦਾ ਨਾ, ਫਿਰ ਰੱਬ ਦੀ ਮਾਰ ਤੋਂ ਕੋਈ ਨਹੀਂ ਬਚਦਾ। ਜਿਹੜੇ ਤੁਹਾਡੇ ਦਿਲ 'ਚ ਭੁਲੇਖੇ ਹੁੰਦੇ ਆ ਨਾ, ਪਰਮਾਤਮਾ ਕੱਢ ਦਿੰਦਾ। ਜਿੰਨੇ ਕੁ ਤੁਸੀਂ ਆਪਣੇ ਆਪ ਨੂੰ ਕਲੈਵਰ ਕਹਾਉਣੇ ਹੋ ਨਾ, ਤੇ ਪਰਮਾਤਮਾ ਦੇ ਮੂਹਰੇ ਤੁਸੀਂ ਇੱਕ ਕੀੜੀ ਮਕੌੜੀ ਹੋਗੇ, ਹਨਾ। ਜਿਵੇਂ ਕਿ ਕਹਿੰਦੇ ਹੁੰਦੇ ਆ ਕਿ ਲਿਖਿਆ ਲੇਖ ਦਾ ਭੋਗ ਮਨਾ ਚਿੱਤ ਲਾ ਕੇ, ਹਨਾ, ਲੇਖਾਂ ਦੀਆਂ ਲਿਖੀਆਂ ਇੱਥੇ ਹਰ ਇੱਕ ਭੋਗਦਾ, ਕੋਈ ਇੱਕ ਪਰਸਨ ਨਹੀਂ ਭੋਗਦਾ, ਸਾਰੇ ਹੀ ਭੋਗਦੇ ਆ। ਤੇ ਜਿਹੜੀ ਦੂਜੀ ਗੱਲ ਆ ਜਾਂਦੀ ਹੈ ਵੀ ਤੁਸੀਂ ਆਪਣੇ ਆਪ ਨੂੰ ਜ਼ਿਆਦਾ ਚਲਾਕ ਕਹਾ ਕੇ ਦੂਜਿਆਂ ਦੇ ਇਮੋਸ਼ਨ ਨਾਲ, ਦੂਜਿਆਂ ਦੇ ਤੁਸੀਂ ਮਤਲਬ ਭਾਵਨਾਵਾਂ ਨਾਲ ਖੇਡਦੇ ਹੋ, ਹਨਾ, ਤਾਂ ਤਿਆਰ ਰਹੋ ਵੀ ਦੂਜੇ ਨੂੰ ਵਕਤਾਂ 'ਚ ਪਾਉਣ ਵਾਲਾ ਇੱਕ ਦਿਨ ਆਪ ਵੀ ਵਕਤਾਂ 'ਚ ਪੈ ਜਾਂਦਾ। ਇਹ ਪਰਮਾਤਮਾ ਦੀ ਕਚਹਿਰੀ ਹੈ। ਜ ਜਿਹੜੇ ਲੋਕ ਪਰਮਾ ਪਰਮਾਤਮਾ ਦੀ ਕਚਹਿਰੀ 'ਤੇ ਫੈਸਲੇ ਛੱਡਦੇ ਆ ਨਾ ਵੀ ਪਰਮਾਤਮਾ ਤੇਰੀ ਮਰਜ਼ੀ ਆ, ਹਨਾ, ਜੋ ਹੋਣਾ ਹੋ ਕੇ ਰਹਿਣਾ, ਜੋ ਹੁੰਦਾ ਸਹੀ ਹੁੰਦਾ, ਉਹ ਪਰਮਾਤਮਾ ਦੀ ਮਰਜ਼ੀ ਨਾਲ ਹੁੰਦਾ। ਤਾਂ ਪਰਮਾਤਮਾ ਦੀ ਜਿਹੜੇ ਆਪਣੇ ਇੱਥੇ ਕੇਸ ਲੱਗ ਜਾਂਦੇ ਆ ਨਾ, ਇੱਥੋਂ ਦੀਆਂ ਅਦਾਲਤਾਂ 'ਚ ਲੱਗ ਜਾਂਦੇ ਆ, ਇੱਥੋਂ ਦੇ ਤਾਂ ਫਿਰ ਵੀ ਲੈ ਦੇ ਕੇ ਕੇਸ ਸਮਝੌਤੇ ਹੋ ਜਾਂਦੇ ਆ, ਨਿਬੜ ਜਾਂਦੇ ਆ, ਹੈ ਨਾ। ਜਾਂ ਕੋਈ ਇੱਕ ਕੇ ਇੱਕ ਪਰਸਨ ਪਿੱਛੇ ਹਟ ਜਾਂਦਾ ਤਾਂ ਵੀ ਕੇਸ ਨਿਬੜ ਜਾਂਦੇ ਆ, ਪਰ ਜਿਹੜੇ ਕੇਸ ਪਰਮਾਤਮਾ ਦੀ ਕਚਹਿਰੀ 'ਚ ਲੱਗਦੇ ਆ ਨਾ, ਉਹ ਨਿਬੜਦੇ ਨਹੀਂ ਕਦੇ। ਉੱਥੇ ਤਾਂ ਫਿਰ ਸੱਚ ਦਾ ਹੀ ਨਿਤਾਰਾ ਹੋਣਾ। ਉੱਥੇ ਤਾਂ ਪਰਮਾਤਮਾ ਨੇ ਉੱਥੋਂ ਹੀ ਬਦਲਾ ਲੈਣਾ ਹੀ ਲੈਣਾ ਕਿ ਤੁਸੀਂ ਇੱਕ ਇਨਸਾਨ ਨਾਲ ਕੀ ਕੀਤਾ, ਉਹਦੇ ਅਰਮਾਨਾਂ ਅਤੇ ਭਾਵਨਾਵਾਂ ਨੂੰ ਤੁਸੀਂ ਸੱਟ ਮਾਰੀ ਆ, ਉਹਦੀ ਸਜ਼ਾ ਫਿਰ ਉੱਥੇ ਰਿਸ਼ਵਤ ਜਾਂ ਉੱਥੇ ਕੋਈ ਸਿਫਾਰਸ਼ ਨਹੀਂ ਚੱਲਦੀ। ਸ਼ੁਕਰ ਆ ਪਰਮਾਤਮਾ ਦੀ ਕਚਹਿਰੀ 'ਚ ਰਿਸ਼ਵਤ ਤੇ ਸਿਫਾਰਸ਼ ਨਹੀਂ ਚੱਲਦੀ। ਅਤੇ ਪਰਮਾਤਮਾ ਜਦੋਂ ਲੇਖਾ ਲੈਂਦਾ ਤਾਂ ਫਿਰ ਸਮਾਰ ਕੇ ਲੈਂਦਾ ਅਤੇ ਬੰਦੇ ਦੀਆਂ ਕਢਾ ਵੀ ਚੀਕਾਂ ਦਿੰਦਾ। ਕਹਿੰਦੇ ਨਹੀਂ ਹੁੰਦੇ ਕਿ ਪਰਮਾਤਮਾ ਨਾ ਸੱਟ ਸੱਟ ਮਾਰਦਾ, ਨਾ ਕੋਈ ਦਰਦ ਮਾਰਦਾ, ਪਰਮਾਤਮਾ ਤਾਂ ਸਿ ਸਿੱਧੀ ਤੁਹਾਡੀ ਮੱਤ ਮਾਰਦਾ। ਜਦੋਂ ਹੀ ਮਾਰਦਾ ਪਰਮਾਤਮਾ ਤੁਹਾਡੀ ਮੱਤ ਮਾਰਦਾ। ਜਦੋਂ ਤੁਹਾਡੀ ਮੱਤ ਮਾਰ ਮਰ ਜਾਂਦੀ ਹੈ ਨਾ, ਅਤੇ ਤੁਸੀਂ ਫਿਰ ਕੱਖਾਂ ਵਾਂਗੂ ਰੁਲ ਜਾਂਦੇ ਹੋ। ਮੈਂ ਬਾਹਲਾ ਤਾਂ ਨਹੀਂ ਕਹਿਣਾ ਚਾਹੁੰਦੀ, ਪਰ ਮੈਂ ਕੁਛ ਅੱਖੀਂ ਕੇਸ ਦੇਖਿਆ ਵੀ ਜਿਹੜੇ ਕਿਸੇ ਨੂੰ ਬਪਤਾ ਬਿਪਤਾ 'ਚ ਪਾਉਂਦੇ ਆ, ਕਿਸੇ ਨੂੰ ਦੁੱਖ ਦਿੰਦੇ ਆ, ਹੈ ਨਾ, ਉਹ ਖੁਦ ਐਸੇ ਦੁੱਖਾਂ ਅਤੇ ਬਿਪਤਾਵਾਂ 'ਚ ਪੈ ਜਾਂਦੇ ਜਿਨ੍ਹਾਂ ਦਾ ਕੋਈ ਹੱਲ ਇਸ ਦੁਨੀਆ 'ਤੇ ਹੁੰਦਾ ਹੀ ਨਹੀਂ। ਫਿਰ ਉਹ ਕਾਂ ਵਾਂਗੂ ਕੁਰਲਾਉਂਦੇ ਤੁਰੇ ਫਿਰਦੇ ਆ, ਜਿਵੇਂ ਕਾਂ ਕੋਠਿਆਂ 'ਤੇ ਕਰਾਂ ਕਾਂ ਕਰਦਾ ਅਤੇ ਆਪਾਂ ਉਹਦੇ ਰੋੜਾ ਮਾਰਦੇ ਹਾਂ, ਹੈ ਨਾ। ਵੈਸੇ ਲੋਕ ਵੀ ਉਹਦੇ ਨਾਲ ਉੱਦਾਂ ਹੀ ਕਰਦੇ ਆ, ਲੋਕ ਉਹਨੂੰ ਪਸੰਦ ਨਹੀਂ ਕਰਦੇ। ਦੇਖੋ ਜੀ, ਇੱਕ ਤਾਂ ਹੁੰਦੀ ਆ ਰੱਬ ਦੀ ਕਰੀ, ਹੈ ਨਾ, ਇੱਕ ਬੰਦਿਆਂ ਦੀ ਕਰੀ ਹੁੰਦੀ ਹੈ, ਇਹਦੇ 'ਚ ਬਹੁਤ ਫਰਕ ਹੁੰਦਾ। ਬੰਦੇ ਜਾਣ ਬੁੱਝ ਕੇ ਤੰਗ ਕਰਦੇ ਆ ਅਤੇ ਜਿਹੜੇ ਪਰਮਾਤਮਾ ਦੀ ਕਰੀ ਹੁੰਦੀ ਆ, ਉਹ 'ਚ ਪਰਮਾਤਮਾ ਦੀ ਰਜ਼ਾ ਹੁੰਦੀ ਆ। ਸੋ ਆਪਣਾ ਲੇਖਾ ਜੋਖਾ ਹੁੰਦਾ ਜਿਹੜਾ ਆਪਾਂ ਨੂੰ ਭੁਗਤਣਾ ਹੀ ਪੈਂਦਾ। ਮੇਰਾ ਐਕਸਪੀਰੀਅੰਸ ਹੈ ਇਹ ਜ਼ਿੰਦਗੀ 'ਚ ਵੀ ਜਿੰਨੇ ਵੀ ਲੋਕ ਕਿਸੇ ਦੇ ਅਰਮਾਨਾਂ ਨਾਲ ਖੇਡੇ ਆ ਜਾਂ ਕਿਸੇ ਦਾ ਭਾਵਨਾਵਾਂ ਨਾਲ ਖੇਡੇ ਆ ਜਾਂ ਕਿਸੇ ਨਾਲ ਸਵਾਦ ਲੈਂਦੇ ਆ ਕਿਸੇ ਵੀ ਚੀਜ਼ ਦਾ, ਹੈ ਨਾ, ਚਾਹੇ ਉਹ ਜੋ ਮਰਜ਼ੀ ਆ, ਹੈ ਨਾ, ਅਤੇ ਪਰਮਾਤਮਾ ਉੱਪਰ ਬੈਠਾ ਹੱਸ ਰਿਹਾ ਹੁੰਦਾ ਵੀ ਕੋਈ ਗੱਲ ਨਹੀਂ, ਤੂੰ ਕਰ ਆਪਣੀਆਂ ਕਰਤੂਤਾਂ ਜੋ ਕਰ ਰਿਹਾ ਅਤੇ ਮੈਂ ਤੈਨੂੰ ਦੇਖ ਰਿਹਾ, ਦੇਖ ਲੂੰ ਤੈਨੂੰ ਫਿਰ ਮੈਂ, ਤੂੰ ਮੇਰੀ ਬਣਾਈ ਦੁਨੀਆ 'ਚ ਮੇਰੇ ਬਣਾਏ ਬੰਦੇ ਨਾਲ ਵਹਿਬਤਾਂ ਕਰ ਰਿਹਾ ਨਾ, ਅਤੇ ਮੈਂ ਉੱਪਰ ਬੈਠਾ ਦੇਖ ਰਿਹਾ ਵੀ ਤੂੰ ਉਹਦੇ ਨਾਲ ਕੀ ਕਰ ਰਿਹਾ ਅਤੇ ਉਹਨੇ ਤੇਰੇ ਨਾਲ ਕੀ ਕੀਤੀ ਆ, ਉਹ ਸਭ ਪਰਮਾਤਮਾ ਨੂੰ ਪਤਾ ਹੁੰਦਾ। ਫਿਰ ਜਦੋਂ ਉਹ ਲੇਖਾ ਲੈਂਦਾ ਨਾ, ਤਾਂ ਫਿਰ ਦੁਨੀਆ ਨਾ ਬਹਿ ਕੇ ਰੋਂਦੀ ਹੈ, ਪਛਤਾਉਂਦੀ ਹੈ। ਪਰ ਸਿਆਣੇ ਕਹਿੰਦੇ ਆ ਵੀ ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਕਹਿੰਦੇ ਵੇਲਾ ਲੰਘਿਆ ਕਦੇ ਹੱਥ ਨਹੀਂ ਆਉਂਦਾ, ਇਹ ਗੱਲ ਜਮਾਂ ਸੱਚ ਹੁੰਦੀ ਆ, ਹੈ ਨਾ। ਕੋਈ ਚੀਜ਼ ਟੁੱਟ ਜੇ ਉਹ ਦੁਬਾਰਾ ਜੁੜਦੀ ਨਹੀਂ ਜੀ, ਇਹ ਜਮਾਂ ਕਲੀਅਰ ਹੈ। ਚਾਹੇ ਉਹ ਦਿਲ ਹੈ, ਚਾਹੇ ਉਹ ਭਾਂਡਾ ਹੈ, ਚਾਹੇ ਉਹ ਕੁਛ ਵੀ ਹੈ, ਉਹ ਟੁੱਟ ਜੇ ਉਹਨੂੰ ਦੁਬਾਰੇ ਸੰਢਣ ਦੇ ਲਈ ਜੋੜ ਪੈਂਦਾ ਹੀ ਪੈਂਦਾ। ਉਹ ਵਾਲੀ ਗੱਲ ਨਹੀਂ ਬਣਦੀ ਵੀ ਜਿਹੜੀ ਚੀਜ਼ ਆਪਾਂ ਜਮਾਂ ਨਵੀਂ ਲੈਤੀ ਹੋਵੇ ਅਤੇ ਉਹ 'ਚ ਕੋਈ ਤਰੇੜ ਨਾ ਹੋਵੇ। ਜਦੋਂ ਟੁੱਟ ਜਾਂਦੀ ਹੈ ਤਾਂ ਫਿਰ ਉਹਨੇ ਟੁੱਟਣਾ ਹੀ ਵੱਜਣਾ, ਹੈ ਨਾ, ਫਿਰ ਉਹ ਲੱਖ ਚਾਹ ਕੇ ਵੀ ਸੇਮ ਚੀਜ਼ ਨਹੀਂ ਬਣਦੀ। ਸੋ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਸਭ ਦੇ ਨਿਬੇੜੇ ਹੁੰਦੇ ਆ, ਅੱਜ ਨਹੀਂ ਤਾਂ ਕੱਲ੍ਹ ਹੁੰਦੇ ਆ। ਇਹਨਾਂ ਚੱਕਰਾਂ 'ਚ ਨਾ ਪਿਓ ਕਿ ਤੁਹਾਨੂੰ ਰੱਬ ਦੇਖਦਾ ਨਹੀਂ। ਪਰਮਾਤਮਾ ਵੇਖਦਾ, ਪਰਮਾਤਮਾ ਬੈਠਾ ਅਤੇ ਮੈਂ ਦੇਖ ਰਹੀ ਹਾਂ ਵੀ ਜਿਨ੍ਹਾਂ ਨੇ ਜ਼ਿਆਦਾ ਚੱਕੀਆਂ ਹੁੰਦੀਆਂ ਅੱਤਾਂ ਉਹਨਾਂ ਦੀਆਂ ਪਰਮਾਤਮਾ ਹੀ ਫਿਰ ਕਰਦਾ ਲੋਟ ਸਾਰੀਆਂ ਗੱਲਾਂ ਬਾਤਾਂ। ਅਤੇ ਜਦੋਂ ਪਰਮਾਤਮਾ ਦੀ ਮਾਰ ਪੈਂਦੀ ਹੈ ਨਾ, ਫਿਰ ਉਹ ਬਾਹਰ ਵੀ ਨਹੀਂ ਨਿਕਲਦਾ ਅਤੇ ਉਹਨੂੰ ਇਹ ਹੋ ਜਾਂਦਾ ਵੀ ਮੇਰਾ ਦੂਜੇ ਨੂੰ ਪਤਾ ਨਾ ਲੱਗ ਜੇ ਮੇਰੇ ਨਾਲ ਕੀ ਹੋ ਰਿਹਾ। ਅਤੇ ਇਹ ਸੱਚ ਹੈ ਜੀ, ਵੀ ਇੱਥੇ ਲੋਕ ਇਮੋਸ਼ਨਲ ਨਾਲ ਖੇਡਦੇ ਆ। ਅਤੇ ਇਹ ਵੀ ਗੱਲ ਸੱਚ ਹੈ ਵੀ ਜਿੱਥੇ ਬੰਦਾ ਸੱਚ ਬੋਲਦਾ, ਉੱਥੇ ਲੋਕ ਤੁਹਾਨੂੰ ਬੇਵਕੂਫ ਸਮਝਦੇ ਆ। ਕਰਕੇ ਵੇਖ ਲਿਓ, ਮੇਰੇ ਕੋਲ ਤਾਂ ਤਜਰਬਾ ਹੈਗਾ ਇਹਨਾਂ ਚੀਜ਼ਾਂ ਦਾ। ਜਿੱਥੇ ਤੁਸੀਂ ਸੱਚ ਬੋਲੋਗੇ, ਉੱਥੇ ਤੁਸੀਂ ਬੇਵਕੂਫ ਬਣੋਗੇ, ਤੁਹਾਨੂੰ ਸਮਝਣੇ ਸਾਹਮਣੇ ਵਾਲਾ ਵੀ ਬੇਵਕੂਫ ਹੀ ਸਮਝੂਗਾ ਅਤੇ ਤੁਹਾਡੀ ਕੋਈ ਸੁਣਵਾਈ ਨਹੀਂ ਹੋਣੀ। ਅਦਰ ਤੁਸੀਂ ਝੂਠੇ ਹੋ, ਵਧੀਆ ਚਿੱਕਣੀਆਂ ਚੋਪੜੀਆਂ ਗੱਲਾਂ ਕਰ ਲੈਂਦੇ ਹੋ, ਗੱਪ ਸੜੱਪ ਵਾਧੂ ਮਾਰ ਲੈਂਦੇ ਹੋ, ਹੈ ਨਾ, ਤਾਂ ਲੋਕ ਤੁਹਾਨੂੰ ਸਲੂਟ ਹੀ ਮਾਰੂਗੀ। ਕਿਉਂ? ਕਿਉਂਕਿ ਤੁਸੀਂ ਗੱਪਾਂ ਦੇ ਮਾਹਿਰ ਹੋ। ਗੱਪਾਂ ਦੇ ਮਾਹਿਰਾਂ ਨੂੰ ਲੋਕ ਸਾਰੇ ਪਸੰਦ ਕਰਦੇ ਆ। ਅਤੇ ਇੱਕ ਸਭ ਤੋਂ ਵੱਡੀ ਗਲਤੀ ਲੋਕ ਕਰਦੇ ਆ ਕਿ ਸਾਹਮਣੇ ਵਾਲੇ ਨੂੰ ਕੁਛ ਨਹੀਂ ਪਤਾ ਵੀ ਮੈਂ ਕਿੰਨਾ ਚਲਾਕ ਹੈ, ਮੈਂ ਕਿੱਥੋਂ ਕਿੱਥੋਂ ਕੀ ਕਰ ਰਿਹਾ ਜਾਂ ਕਿਹੜੀਆਂ ਖੇਡਾਂ ਖੇਡ ਰਿਹਾ। ਸਾਹਮਣੇ ਵਾਲੇ ਨੂੰ ਨਹੀਂ ਪਤਾ, ਮੈਨੂੰ ਪਤਾ। ਇਹ ਤੁਹਾਡੀ ਬੇਵਕੂਫੀ ਹੈ। ਸਾਹਮਣੇ ਵਾਲਾ ਤਾਂ ਤੁਹਾਡਾ ਅੰਦਾਜ਼ਾ ਪਹਿਲਾਂ ਲਾ ਜਾਂਦਾ ਹੁੰਦਾ ਵੀ ਤੁਸੀਂ ਕਿੰਨੇ ਪਾਣੀ 'ਚ ਹੋ ਜਾਂ ਤੁਸੀਂ ਕੀ ਚਾਹੁੰਦੇ ਹੋ, ਕੀ ਕਰਦੇ ਹੋ, ਕਿਹੜੀਆਂ ਗੱਲਾਂ ਤੁਸੀਂ ਬੋਲਦੇ ਹੋ, ਸਾਰਾ ਉਹਨਾਂ ਨੂੰ ਪਤਾ ਹੁੰਦਾ ਵੀ ਤੁਸੀਂ ਕਿੱਥੋਂ ਬੋਲ ਰਹੇ ਹੋ। ਸੋ ਇਹ ਗਲਤੀ ਨਾ ਕਰਿਆ ਕਰੋ। ਇਹ ਪਰਮਾਤਮਾ ਨੇ ਦਿਮਾਗ ਸਭ ਨੂੰ ਦਿੱਤਾ ਹੁੰਦਾ, ਤੁਹਾਡੇ ਇਕੱਲਿਆਂ ਕੋਲ ਦਿਮਾਗ ਨਹੀਂ ਹੁੰਦਾ। ਬੇਕ ਮੈਂ ਤੁਹਾਨੂੰ ਇਸ ਵੀਡੀਓ 'ਚ ਕਿਹਾ ਤੇ ਯਾਦ ਰੱਖਿਓ ਕਿ ਵਕਤਾਂ 'ਚ ਪਾਉਣ ਵਾਲੇ ਖੁਦ ਵਕਤਾਂ 'ਚ ਐਸੇ ਪੈਂਦੇ ਕਿ ਮੁੜ ਕੇ ਨਿਕਲ ਨਹੀਂ ਸਕਦੇ, ਕਿਉਂਕਿ ਜਿਹੜਾ ਕਿਸੇ ਨੂੰ ਵਕਤ 'ਚ ਪਾਉਂਦਾ ਉਹਨੂੰ ਤਾਂ ਪਰਮਾਤਮਾ ਕੱਢ ਲੈਂਦਾ, ਪਰ ਜਿਹੜਾ ਕਿਸੇ ਨੂੰ ਵਕਤ 'ਚ ਪਾਉਂਦਾ ਉਹ ਆਪ ਵਕਤਾਂ 'ਚ ਪੈਂਦਾ, ਉਹਨੂੰ ਪਰਮਾਤਮਾ ਪਾਉਂਦਾ, ਫਿਰ ਉਹ ਨਿਕਲਦਾ ਨਹੀਂ। ਸੋ ਔਰਤ ਐਡੀ ਕਮਜ਼ੋਰ ਨਹੀਂ ਹੁੰਦੀ ਜਿੱਡੀ ਲੋਕ ਉਹਨੂੰ ਸਮਝ ਲੈਂਦੇ ਆ। ਬਸ ਉਹ ਕੁੱਲ ਕੁਝ ਗੱਲਾਂ ਕਰਕੇ, ਕੁਝ ਹਾਲਾਤਾਂ ਕਰਕੇ ਚੁੱਪ ਹੁੰਦੀ ਹੈ। ਅਤੇ ਔਰਤ ਦਾ ਦੂਜਾ ਨਾਮ ਵੀ ਨਾ ਤੁਹਾਨੂੰ ਪਤਾ ਹੀ ਹੈ ਜੀ, ਲੋਕ ਇਹਨੂੰ ਕਹਿ ਦਿੰਦੇ ਵੀ ਔਰਤ ਦਾ ਦੂਜਾ ਨਾਮ ਕਾਲੀ ਜਾਂ ਦੁਰਗਾ। ਉਹਦਾ ਮਤਲਬ ਇਹ ਹੈ ਵੀ ਜਦੋਂ ਇਹ ਆਪਣੇ ਇੱਥੇ ਆਉਂਦੀ ਹੈ, ਫਿਰ ਇਹ ਕਿਸੇ ਦੀ ਸੁਣਦੀ ਨਹੀਂ। ਫਿਰ ਇਹਨੂੰ ਵੀ ਇਹਨੂੰ ਵੀ ਗੁੱਸਾ ਚੜ੍ਹ ਜਾਂਦਾ ਵੀ ਮੈਂ ਕਿੱਥੇ ਕਿੱਥੇ ਬਲੀ ਦੇਵਾਂ ਅਤੇ ਕਿੱਥੇ ਕਿੱਥੇ ਆਪਣੇ ਆਪ ਨੂੰ ਸਫਾਈ ਦੇਵਾਂ, ਅਤੇ ਫਿਰ ਇਹਨੂੰ ਰੂਪ ਦੂਜਾ ਧਾਰਨਾ ਹੀ ਪੈਂਦਾ। ਮਜਬੂਰ ਕੌਣ ਕਰਦਾ ਜੀ? ਇਹ ਦੁਨੀਆ, ਇਹ ਲੋਕ। ਠੀਕ ਹੈ, ਮੈਂ ਤਾਂ ਇਹ ਗੱਲ ਸਮਝ ਚੁੱਕੀ ਹਾਂ ਵੀ ਇੱਥੇ ਚੰਗਾ ਬਣਨ ਦਾ ਕੋਈ ਫਾਇਦਾ ਨਹੀਂ, ਨਾ ਕੋਈ ਕਿਸੇ ਨੂੰ ਚੰਗੇ ਨੂੰ ਸਮਝਦਾ। ਲੋਕ ਹੈ ਜੀ ਕੁੱਤੇ। ਲੋਕਾਂ ਨਾਲ ਉਵੇਂ ਚੱਲੋ ਜਿਵੇਂ ਲੋਕ ਚੱਲਦੇ ਆ। ਗੱਪ ਸੜੱਪ ਮਾਰੋ, ਬਸ ਝੂਠੇ ਗੱਪ ਸੱਪ ਮਾਰੋ, ਚੱਲੋ ਜਿਵੇਂ ਦੁਨੀਆ ਚੱਲਦੀ ਉਵੇਂ ਹੀ ਚੱਲੋ। ਪ੍ਰੂਫ ਨਾ ਦਿਓ ਕਿਸੇ ਨੂੰ ਵੀ ਤੁਸੀਂ ਸਹੀ ਹੋ, ਸੱਚੇ ਹੋ। ਜੇ ਇਹਨਾਂ ਚੀਜ਼ਾਂ 'ਚ ਪਾਉਂਗੇ ਨਾ, ਤੁਹਾਡੀ ਕੌਡੀ ਦੀ ਕਦਰ ਰਹਿ ਜਾਣੀ ਆ। ਬਸ ਜਿਵੇਂ ਲੋਕ ਮਸਾਲੇ ਲਾ ਕੇ ਗੱਪ ਮਾਰਦੇ ਆ, ਤੁਸੀਂ ਵੀ ਗੱਪ ਮਾਰਦੇ ਰਹੋ ਅਗਰ ਜ਼ਿੰਦਗੀ ਸੌਖੀ ਜਿਉਣੀ ਆ, ਹੈ ਨਾ। ਅਤੇ ਨਹੀਂ ਤਾਂ ਫਿਰ ਜਿਹੜਾ ਬੰਦਾ ਸੱਚ ਬੋਲਦਾ, ਅਤੇ ਸਿੱਧੂ ਵੀ ਇਹ ਮੂਸੇ 'ਚ ਕਹਿ ਗਿਆ ਵੀ ਸੱਚ ਬੋਲਣ ਦੀ ਇੱਥੇ ਸਜ਼ਾ ਮਿਲੂਗੀ, ਉਹ ਗੱਲ ਜਮਾਂ ਸੱਚ ਹੈ। ਸਿੱਧੂ ਨੂੰ ਬਹੁਤ ਛੋਟੀ ਉਮਰ 'ਚ ਇਹ ਗੱਲਾਂ ਦਾ ਗਿਆਨ ਹੋ ਗਿਆ ਸੀ ਕਿ ਸੱਚ ਬੋਲਣ ਵਾਲਿਆਂ ਨੂੰ ਇੱਥੇ ਜਿਹੜਾ ਵੀ ਝੁਕਣਾ ਹੀ ਪੈਣਾ, ਉਹਨਾਂ ਨੂੰ ਸਫਾਈ ਦੇਣੀ ਹੀ ਪੈਣੀ ਹੈ। ਸਿੱਧੂ ਬਹੁਤ ਗੱਲਾਂ ਸੱਚ ਕਹਿ ਗਿਆ। ਉਹਦੇ ਗਾਣਿਆਂ 'ਚ ਨਾ ਜੇ ਆਪਾਂ ਕਹੀਏ ਗੀਤ ਨਹੀਂ ਹੁੰਦੇ, ਗੱਲਾਂ 'ਚ ਦਮ ਹੁੰਦਾ, ਬਹੁਤ ਦਮ ਆ ਉਸ ਬੰਦੇ ਦੀਆਂ ਗੱਲਾਂ 'ਚ। ਉਹ ਦੁਨੀਆ ਤੋਂ ਚੱਲ ਗਿਆ ਪਰ ਉਹਦੀਆਂ ਗੱਲਾਂ ਸੱਚੀਆਂ। ਇਹ ਗੱਲ ਮੈਂ ਹੰਡਰਡ ਪਰਸੈਂਟ ਸ਼ੋਰ ਕਹਿ ਸਕਦੀ ਹਾਂ ਕਿ ਉਹ ਕਿਹਾ ਸੀ ਵੀ ਜੇ ਸੱਚ ਬੋਲੋਗੇ ਤਾਂ ਫਿਰ ਤੁਹਾਡੇ ਨਾਲ ਕੀ ਹੋਣਾ, ਉਹਦੇ ਗਾਣੇ 'ਚ ਤੁਸੀਂ ਸੁਣ ਸਕਦੇ ਹੋ, ਹੋਣਾ ਹੀ ਹੋਣਾ ਵੀਰੇ। ਸੋ ਇਸ ਕਰਕੇ ਤੁਸੀਂ ਜੈਸੇ ਵੀ ਹੋ ਰੱਬ ਦੀ ਰਜ਼ਾ ਦੇ ਵਿੱਚ ਵੈਸੇ ਹੀ ਰਹੋ, ਕਿਸੇ ਨੂੰ ਸਫਾਈ ਨਾ ਦਿਓ, ਕਿਸੇ ਨੂੰ ਚੰਗੇ ਬਣਨ ਦੀ ਕੋਸ਼ਿਸ਼ ਨਾ ਕਰੋ। ਕਿਸੇ ਨੂੰ ਜੋ ਵੀ ਹੈ ਕਹਿ ਦਿਓ ਵੀ ਯਾਰ ਜੈਸਾ ਤੂੰ ਸੋਚਦਾ ਮੈਂ ਵੈਸਾ ਹੀ ਹੈ, ਤੇਰੀ ਮਰਜ਼ੀ ਹੈ। ਸੋ ਪ੍ਰੂਫ ਦੇਣਾ ਇਸ ਦੁਨੀਆ 'ਚ ਬੰਦ ਕਰ ਦਿਓ। ਸੱਚੇ ਬਣਨ ਦੀ ਕੋਸ਼ਿਸ਼ ਕਰੋਗੇ ਨਾ ਤਾਂ ਰੁਲ ਜਾਓਗੇ। ਲੋਕਾਂ ਦੇ ਮੁਤਾਬਕ ਹੀ ਚੱਲੋ, ਜਿਵੇਂ ਲੋਕ ਝੂਠ ਗੱਪ ਸੜੱਪ ਉੱਦਾਂ ਹੀ ਤੁਸੀਂ ਚੱਲੋ, ਸੌਖੇ ਰਹੋਗੇ। ਸੋ ਮੇਰੀ ਵੀਡੀਓ 'ਚ ਕੁਛ ਬੁਰਾ ਲੱਗਿਆ ਹੋਵੇ ਤਾਂ ਸੌਰੀ, ਪਰ ਗੱਲਾਂ ਸੱਚੀਆਂ ਸੱਚੀਆਂ ਚੁੱਭਦੀਆਂ ਹੀ ਹੁੰਦੀਆਂ। ਸੱਚ ਦੀ ਇੱਥੇ ਕੋਈ ਕੀਮਤ ਨਹੀਂ ਅਤੇ ਝੂਠਿਆਂ ਨੂੰ ਤਾਜ ਦਿੱਤੇ ਜਾਂਦੇ ਆ। ਸਤਿ ਸ਼੍ਰੀ ਅਕਾਲ ਜੀ।